ਕਹਿੰਦੇ 110 ਸਾਲ ਦੇ ਜੀ।
ਹਾਂ ਜੀ ਹਾਂ, ਇੰਨੀ ਉਹ ਅਜੇ ਫਿਰ ਵੀ ਠੀਕ ਨੇ।
ਹੈ ਜੀ।
ਬਾਪੂ ਜੀ ਠੀਕ ਨੇ, ਗੋਡੇ ਨਹੀਂ ਦੁਖਦੇ, ਖਾਣਾ ਦਾਣਾ ਵੀ ਠੀਕ ਹੈ ਬਾਪੂ ਜੀ ਦਾ, ਨਿਗਾਹ ਵੀ ਠੀਕ ਹੈ, ਸਾਰੇ ਘੁੰਮ ਕੇ ਆਉਂਦਾ ਬਾਪੂ ਜੀ।
ਤੁਸੀਂ ਇਹਨਾਂ ਦੇ ਨੂੰਹ ਲੱਗਦੇ?
ਹਾਂਜੀ ਹਾਂ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਇੰਦਰ ਕੌਰ। ਹਾਂ,
ਅੱਛਾ, ਤੁਸੀਂ ਗਏ ਹੋਏ ਸੀਗੇ, ਆਪਾਂ ਤਾਂ ਬਹੁਤ ਗੱਲਾਂ ਕੀਤੀਆਂ। ਕੀ ਦਿਖਾਤਾ ਇਹਨਾਂ ਨੇ ਰੱਖਿਆ ਹੋਇਆ ਪਾ ਕੇ?
ਆ ਤਾਂ ਵਧੀਆ ਕਰਿਆ ਜੀ।
ਹਾਂ
ਇਹ ਤਾਂ ਬਾਪੂ ਜੀ ਸਾਡਾ ਪੋਤੇ ਪੜੋਤੇ ਦੋਹਤੇ ਪੜਦੋਤੇ ਵੀ ਨੇ।
ਹਾਂ, ਅੱਛਾ,
ਪੰਚ ਹੈ ਗਿਆ ਤਾਂ ਵੀ ਸਾਡੇ ਬਾਪੂ ਜੀ ਬਹੁਤ ਉਮਰ ਪਾ ਗਿਆ, ਵੀ ਅਸੀਂ ਸਾਰੇ ਪਰਿਵਾਰ ਦੀ ਫੋਟੋ ਸਾਡੀ ਜਾਣੀ ਚਾਹੀਦੀ ਹੈ।
ਜਾਣੀ ਚਾਹੀਦੀ ਹੈ। ਆਹੀ ਕੰਮ ਕਰਦੇ ਅਸੀਂ, ਫੋਟੋਆਂ ਤਾਰਦੇ।
ਹਾਂ, ਸਾਨੂੰ ਨਹੀਂ ਜੀ ਪਤਾ ਲੱਗਿਆ, ਨਾ ਨਾ ਸਾਨੂੰ ਕੋਈ ਪਤਾ ਨਹੀਂ।
ਮੈਂ ਤੁਹਾਨੂੰ ਦੱਸਦਾ, ਸਾਡਾ ਚੈਨਲ ਹੈਗਾ, ਤੁਹਾਨੂੰ ਕਾਰਡ ਦੇ ਕੇ ਜਾਉਂਗੇ ਅਸੀਂ, ਤੁਸੀਂ ਦੇਖਿਓ, ਅਸੀਂ ਬਜ਼ੁਰਗਾਂ ਦੀ ਇੰਟਰਵਿਊ ਕਰਦੇ ਹਾਂ। ਆ ਤੁਹਾਡੇ ਪਿੰਡ ਦੀ ਇੱਕ ਬੇਬੇ ਹੈ, ਕਿਆ ਨਾਂ ਜੀ ਉਹਨਾਂ ਦਾ?
ਮਹਿੰਦਰ ਕੌਰ।
ਬੇਬੇ ਮਹਿੰਦਰ ਕੌਰ, ਉਹਨਾਂ ਦੀ ਇੰਟਰਵਿਊ ਕੀਤੀ ਅਸੀਂ। ਕਿਆ?
ਸੰਤ ਦੀ ਮਾਂ।
ਹਾਂ, ਸੰਤ ਜੀ, ਉਹ ਕਹਿੰਦੇ ਉਹਨਾਂ ਦੀ ਮਾਂ।
ਉਹ ਹੈਗੀ ਆ ਜੀ, ਹਾਂ ਠੀਕ ਆ।
ਉਹ ਬੜੀਆਂ ਘੈਂਟ ਗੱਲਾਂ ਕੀਤੀਆਂ ਉਹਨਾਂ ਨੇ ਵੀ ਜੀ। ਆ ਦੇਖੋ ਇੱਕ ਛੋਟੂ ਜਿਹਾ, ਆ ਹੈ ਛੋਟੂ, ਆ ਹੈ ਛੋਟੂ ਹੈ। ਕਿਆ ਨਾਮ ਹੈ ਇਹਦਾ?
ਉਧਰ ਦੇਖ
ਹੈ ਜੀ?
ਗੁਰਸ਼ਾਨ ਸਿੰਘ।
ਹੈ ਜੀ, ਗੁਰਸ਼ਾਨ ਸਿੰਘ ਹੈ ਜੀ।
ਗੁਰਸ਼ਾਨ।
ਹਾਂ, ਇਹ ਬਾਪੂ ਜੀ ਦਾ ਕਿਆ ਲੱਗਦਾ ਇਹ?
ਪੜੋਤਾ।
ਪੜੋਤਾ, ਬਾਪੂ ਜੀ ਦਾ ਪੜੋਤਾ। ਬਾਪੂ ਜੀ ਤੁਹਾਡਾ ਪੜੋਤਾ ਇਹ।
ਆ ਜੀ, ਆ ਜੀ।
ਆਹ ਦੇਖੋ ਜੀ, ਪਾਇਓ ਕੈਮਰਾ ਦੋਹਾਂ ਤੇ ਜੀ। ਆਹ ਦੇਖੋ ਜਨਰੇਸ਼ਨਸ, ਆਹ ਹੈ ਜਨਰੇਸ਼ਨਸ। ਇਹ ਦੇਖੋ ਕਿੰਨਵੀਂ ਪੀੜ੍ਹੀ ਹੈ ਜੀ। ਹਾਂ, ਕਮਾਲ ਦੀ ਗੱਲ ਹੈ।
ਹਾਂ, ਚੌਥੀ ਬਣ ਗਈ।
ਹੈ ਜੀ, ਕਿੰਨਵੀਂ ਪੀੜ੍ਹੀ ਬਣ ਗਈ ਜੀ ਇਹ? ਚੌਥੀ ਪੰਜਵੀਂ ਪੀੜ੍ਹੀ ਬਣ ਗਈ ਜੀ। ਚੌਥੀ ਪੰਜਵੀਂ ਪੀੜ੍ਹੀ ਹੈ ਜੀ। ਆਹ ਦੇਖੋ, ਦੇਖਦਾ ਕੈਮਰੇ 'ਚ ਦੇਖਦਾ ਇਹ। ਉਹ ਇੱਧਰ ਦੇਖ ਬਾਪੂ ਜੀ, ਹੈਂ ਬਾਪੂ ਜੀ, ਹੈਂ। ਲਓ ਜੀ, ਆਹ ਤਾਂ ਕਮਾਲ ਹੈ ਜੀ। ਕਹਿੰਦੇ ਸਾਰਾ ਟੱਬਰ ਇਕੱਠਾ ਕਰਨਾ ਜੀ, ਵੀਡੀਓ ਇੱਕ ਹੋਰ ਆਏਗਾ ਜੀ, 3-4 ਵੀਡੀਓ ਬਾਪੂ ਜੀ ਦੇ ਆਣਗੇ ਜੀ।